ਇੱਕ ਤੇ ਹੋਣਾ, ਇੱਕ ਤੇ।
ਹੋ ਗਈ ਹੁਣ ਆਪਣਾ ਔਨ ਕਰਕੇ
ਬਾਬਾ ਕਿੱਥੇ ਆ? ਚਲੋ।
ਕਾਲੇ ਤੇ ਤੂੰ ਇਹ ਤਾਂ ਤੇਰੇ ਬਾਰੇ ਪਤਾ ਨਹੀਂ ਪਤਾ।
ਜੋ ਬੋਲੇ ਸੋ ਨਿਰਭੈ।
ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਾਹਿਬ ਕਾਂਸ਼ੀ ਰਾਮ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਤਿਗੁਰੂ ਸਵਾਮੀ ਸਰਬੰਸ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਵਿਚਾਰ ਵਿਚਾਰ ਦੋ, ਵਿਚਾਰ ਦੋ। ਅਜੇ ਇੱਧਰ ਅਗਲ ਵਿਚਾਰ ਦਿੰਦੇ ਆ, ਵਿਚਾਰ ਦੋ ਜੀ, ਵਿਚਾਰ ਦੋ। ਲੱਗੇ ਲੈ, ਲੱਗੇ ਲੈ, ਲੱਗੇ ਵਿਚਾਰ ਦੋ ਜੀ।
ਆਜੋ ਬੰਨ, ਆਜੋ ਇੱਧਰ ਆਜੋ।
ਵਿਚਾਰ ਪਾਓ।
ਕੀ ਕਰੀ ਜਾਂਦਾ? ਆਹ ਕਰੀ ਜਾਂਦਾ। ਓਏ, ਆਹ ਕਿਹੜੇ ਕੰਮ ਕਰਨ ਲੱਗਾ?
ਇਹ ਕਰਾਂ ਕਰਨਾ ਯਾਰ।
ਆਓ ਜੀ, ਲਾਗੇ ਲੈ, ਲਾਗੇ ਲੈ ਜੀ। ਆ ਜਾਓ ਜੀ, ਆ ਜਾਓ, ਆ ਜਾਓ, ਨਾਲ ਹੋ, ਨਾਲ ਆ ਜਾ, ਨਾਲ ਜੋ ਨਾਲ ਜੋ ਮੁੰਡਾ ਪੂਰਾ ਪਿੱਛੇ
ਆ ਲਾਓ ਆਇਆ।
ਵੀਡੀਓ ਚੱਲਦੀ ਰਹੇ।
ਚੱਲਦੀ।
ਵੀਡੀਓ ਚੱਲਦੀ ਰਹੇ, ਚੱਲਦੀ।
ਹਾਂਜੀ, ਜੈ ਗੁਰਦੇਵ, ਧੰਨ ਗੁਰਦੇਵ ਜੀ, ਜੈ ਭੀਮ, ਜੈ ਭਾਰਤ। ਤੋ ਅੱਜ ਵਿਸਾਖੀ ਦੇ ਦਿਹਾੜੇ ਤੇ ਸਾਰੀਆਂ ਹੀ ਸੰਗਤਾਂ ਇਕੱਠੀਆਂ ਹੋਈਆਂ ਨੇ ਤੇ ਨਾਲ ਹੀ ਸਾ- ਸਾਡੇ ਜੋ ਰਹਿਬਰ ਨੇ ਬਾਬਾ ਸਾਹਿਬ ਅੰਬੇਦਕਰ ਜੀ, ਜਿਨ੍ਹਾਂ ਦਾ ਕਿ ਜਨਮ ਦਿਹਾੜਾ ਵੀ ਨਾਲ ਹੀ ਅਸੀਂ ਸਾਰੀ sonapur ਦੀ ਸੰਗਤ ਮਨਾ ਰਹੀ ਹੈ ਬੰਟੀ ਗ੍ਰਹਿ ਦੇ ਵਿਖੇ ਵਿਖੇ ਜੀ। ਤੋ ਜਿੰਨੀਆਂ ਵੀ ਸੰਗਤਾਂ ਆਈਆਂ ਇਸ ਇਸ ਪਵਿੱਤਰ ਦਿਹਾੜੇ ਤੇ, ਤੋਂ ਮੈਂ ਸਾਰੀਆਂ ਹੀ ਸੰਗਤਾਂ ਦਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦਾ ਹਾਂ। ਤੇ ਇਸੇ ਤਰ੍ਹਾਂ ਹੀ ਅਸੀਂ ਜਿੰਨੇ ਵੀ ਵੀਰ ਆ ਸਾਰੇ ਇਕੱਠੇ ਮਿਲ ਮਿਲ ਜੁਲ ਕੇ ਆਪਾਂ ਆਪਣੇ ਰਹਿਬਰਾਂ ਦਾ ਜਿਹੜਾ ਉਹ ਦਿਨ ਦਿਹਾ- ਦਿਹਾੜਾ ਜਿਹੜਾ ਮਨਾਉਣਾ ਆ। ਉਹ ਅੱਜ ਵਿਸਾਖੀ ਦੀਆਂ ਵੀ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਤੇ ਨਾਲ ਹੀ ਇਹ ਭੀਮ ਰਾਓ ਡਾਕਟਰ ਬਾਬਾ ਸਾਹਿਬ ਜੀ ਦੇ ਇਹ ਜਨਮ ਦਿਨ ਦੀਆਂ ਵੀ ਸਾਰੀ ਹੀ ਸੰਗਤ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ ਜੀ ਅਸੀਂ sonapur ਦੀ ਸੰਗਤ ਵੱਲੋਂ। ਤੋਂ ਜਿੰਨੀਆਂ ਵੀ ਸੰਗਤਾਂ ਆਈਆਂ, ਮੈਂ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦਾ ਸਾਰਿਆਂ ਦਾ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਜੋ ਬੋਲੇ ਸੋ ਨਿਰਭੈ।
ਸ਼ਾਦੀ ਲਾ ਦਿਓ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਉਹੀ ਲਾ ਦੇ, ਪਹਿਲਾਂ ਲਾ ਦੇ।
ਜੈ ਭੀਮ ਜੈ ਭਾਰਤ। ਜੇ ਬਾਬਾ ਸਾਹਿਬ ਸਾਡੇ ਤੇ ਨਾ ਕਰਮ ਕਮਾਉਂਦੇ, ਜੇ ਬਾਬਾ ਸਾਹਿਬ ਸਾਡੇ ਤੇ ਨਾ ਕਰਮ ਕਮਾਉਂਦੇ, ਸਾਡੇ ਲਈ ਨਾ ਮੱਥਾ ਮਨੂਵਾਦੀਆਂ ਨਾ ਲਾਉਂਦੇ। ਅਸੀਂ ਅੱਜ ਵੀ ਸਾਰੇ ਦੇ ਸਾਰੇ ਹੋਣਾ ਸੀ, ਅਸੀਂ ਅੱਜ ਵੀ ਸਾਰੇ ਦੇ ਸਾਰੇ ਹੋਣਾ ਸੀ ਕਰਾਮਾਂ ਵਾਲਾ ਕੱਟਾ ਸ਼ਾਨ ਦੇ।
ਇੱਧਰ ਆਓ, ਇੱਧਰ ਆਓ।
ਲਿਖ ਗਿਆ ਸੰਵਿਧਾਨ ਉਹ ਸੀ ਇਹਨਾਂ ਵਿਦਵਾਨ, ਅਸੀਂ ਜਿਸ ਦੇ ਸਹਾਰੇ ਅੱਜ ਮੌਜਾਂ ਮਾਣਦੇ। ਲਿਖ ਗਿਆ ਸੰਵਿਧਾਨ ਉਹ ਸੀ ਇਹਨਾਂ ਵਿਦਵਾਨ, ਅਸੀਂ ਜਿਸ ਦੇ ਸਹਾਰੇ ਅੱਜ ਮੌਜਾਂ ਮਾਣਦੇ। ਛੂਆ ਛਾਤ ਵਾਲਾ ਬੂਟਾ ਉਹਨੇ ਜਦੋਂ ਪੱਟਿਆ, ਜ਼ਾਲਮਾਂ ਦੇ ਲਾਇਆ ਜ਼ੋਰ ਉਹਨਾਂ ਪਿੱਛੇ ਹਟਿਆ।
ਜ਼ਾਲਮਾਂ ਨੇ ਲਾਇਆ ਜ਼ੋਰ,
ਜ਼ੋਰ ਉਹਨਾਂ ਪਿੱਛੇ ਹਟਿਆ, ਜ਼ਾਲਮਾਂ ਨੇ ਲਾਇਆ ਜ਼ੋਰ ਉਹਨਾਂ ਪਿੱਛੇ ਹਟਿਆ।
ਛੂਆ ਛਾਤ ਵਾਲਾ ਬੂਟਾ ਉਹਨੇ ਜਦੋਂ ਪੱਟਿਆ, ਜ਼ਾਲਮਾਂ ਦੇ ਲਾਇਆ ਜ਼ੋਰ ਉਹਨਾਂ ਪਿੱਛੇ ਹਟਿਆ।
ਜ਼ਾਲਮਾਂ ਨੇ ਲਾਇਆ ਜ਼ੋਰ ਉਹਨਾਂ ਪਿੱਛੇ ਹਟਿਆ, ਜ਼ਾਲਮਾਂ ਨੇ ਲਾਇਆ ਜ਼ੋਰ ਉਹਨਾਂ ਪਿੱਛੇ ਹਟਿਆ।
ਕਹਿੰਦਾ ਜੀਣਾ ਏ ਤੇ ਜੀਣਾ ਇਸ ਜੱਗ ਤੇ, ਕਹਿੰਦਾ ਜੀਣਾ ਏ ਤੇ ਜੀਣਾ ਇਸ ਜੱਗ ਤੇ, ਸਦਾ ਹੀ ਲੋਕੋ ਨਾਲ ਸ਼ਾਨ ਦੇ। ਲਿਖ ਗਿਆ ਸੰਵਿਧਾਨ ਉਹ ਸੀ ਇਹਨਾਂ ਵਿਦਵਾਨ, ਅਸੀਂ ਜਿਸ ਦੇ ਸਹਾਰੇ ਅੱਜ ਮੌਜਾਂ ਮਾਣਦੇ। ਲਿਖ ਗਿਆ ਸੰਵਿਧਾਨ ਉਹ ਸੀ
ਸੰਵਿਧਾਨ ਉਹ ਸੀ ਐਨਾ ਵਿਦਵਾਨ, ਅਸੀਂ ਜਿਸ ਦੇ ਸਹਾਰੇ ਅੱਜ ਮੌਜਾਂ ਮਾਣਦੇ।
ਨਿੱਕਾ ਕੋਟਲੀ ਦਾ ਕਹਿੰਦਾ ਉਹਦੀ ਸੋਚ ਪੂਰੀ ਕਰਿਓ, ਸਮਾਜ ਦੇ ਲੋਕੋ ਤੁਸੀਂ ਲਿਖਿਓ ਤੇ ਪੜ੍ਹਿਓ।
ਸਮਾਜ ਦੇ ਲੋਕੋ ਤੁਸੀਂ ਲਿਖਿਓ ਤੇ ਪੜ੍ਹਿਓ, ਸਮਾਜ ਦੇ ਲੋਕੋ ਤੁਸੀਂ ਲਿਖਿਓ ਤੇ ਪੜ੍ਹਿਓ।
ਨਿੱਕਾ ਕੋਟਲੀ ਦਾ ਕਹਿੰਦਾ ਉਹਦੀ ਸੋਚ ਪੂਰੀ ਕਰਿਓ, ਸਮਾਜ ਦੇ ਲੋਕੋ ਤੁਸੀਂ ਲਿਖਿਓ ਤੇ ਪੜ੍ਹਿਓ।
ਸਮਾਜ ਦੇ ਲੋਕੋ ਤੁਸੀਂ ਲਿਖਿਓ ਤੇ ਪੜ੍ਹਿਓ, ਸਮਾਜ ਦੇ ਲੋਕੋ ਤੁਸੀਂ ਲਿਖਿਓ ਤੇ ਪੜ੍ਹਿਓ।
ਲੱਭੀ ਸੁਪਨਾ ਏ ਉਹਦਾ ਪੂਰਾ ਕਰਨਾ, ਲੱਭੀ ਸੁਪਨਾ ਏ ਉਹਦਾ ਪੂਰਾ ਕਰਨਾ, ਜੀ ਦੀਵੇ ਬਾਲ ਕੇ ਗਿਆਨ ਦੇ। ਲਿਖ ਗਿਆ ਸੰਵਿਧਾਨ ਉਹ ਸੀ ਇਹਨਾਂ ਵਿਦਵਾਨ, ਅਸੀਂ ਜਿਸ ਦੇ ਸਹਾਰੇ ਅੱਜ ਮੌਜਾਂ ਮਾਣਦੇ। ਲਿਖ ਗਿਆ ਸੰਵਿਧਾਨ ਉਹ ਸੀ ਇਹਨਾਂ
ਲਿਖ ਗਿਆ ਸੰਵਿਧਾਨ ਉਹ ਸੀ ਐਨਾ ਵਿਦਵਾਨ, ਅਸੀਂ ਜਿਸ ਦੇ ਸਹਾਰੇ ਅੱਜ ਮੌਜਾਂ ਮਾਣਦੇ।
ਲਿਖ ਗਿਆ ਸੰਵਿਧਾਨ ਉਹ ਸੀ ਇਹਨਾਂ ਵਿਦਵਾਨ, ਅਸੀਂ ਜਿਸ ਦੇ ਸਹਾਰੇ ਅੱਜ ਮੌਜਾਂ ਮਾਣਦੇ।
ਆ ਜਾ ਜੀ।
ਜੈ ਭੀਮ ਜੈ ਭਾਰਤ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ ਭੀਮ ਜੈ ਭਾਰਤ, ਜੈ ਭੀਮ ਜੈ ਭਾਰਤ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਹੋਰ ਕਿਹੜਾ ਵਿਚਾਰ ਤੁਹਾਡਾ? ਜੈ ਜੈ ਭੀਮ ਜੈ ਭਾਰਤ ਜੀ। ਅੱਜ ਆਪਾਂ sonapur ਦੀ ਸੰਗਤ ਸਾਰੇ ਨੇ ਇਕੱਠੇ ਹੋ ਕੇ ਵਿਸਾਖੀ ਦਾ ਪਵਿੱਤਰ ਦਿਹਾੜਾ ਤੇ ਸੰਗਰਾਂਦ ਦਾ ਪਵਿੱਤਰ ਦਿਹਾੜਾ ਮਨਾਇਆ ਹੈ। ਸੋ ਅੱਜ ਹੀ ਅੱਜ ਦੇ ਦਿਨ ਹੀ ਸਾਹਿਬ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਨੇ ਗੰਗਾ ਉੱਤੇ ਪੱਥਰ ਵੀ ਤਾਰੇ ਸਨ। ਸੋ ਅੱਜ ਆਪਾਂ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਸਾਹਿਬੇ ਕਮਾਲ ਸੰਵਿਧਾਨ ਦੇ ਮਾਲਕ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਨ ਵੀ ਮਨਾਇਆ ਗਿਆ ਹੈ। ਸੋ ਸਾਰੀਆਂ ਸੰਗਤਾਂ ਦਾ ਸਾਡੇ ਗ੍ਰਹਿ ਵਿਖੇ ਆਉਣ ਤੇ ਅਸੀਂ ਇਹਨਾਂ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ। ਸੋ ਅਸੀਂ ਆਸ ਕਰਦੇ ਹਾਂ ਜਿਹੜੇ ਸਾਡੇ ਰੁੱਸੇ ਹੋਏ ਵੀ ਸਾਥੀ ਆ, ਉਹ ਵੀ ਇਕੱਠੇ ਹੋਵੋ। ਆਪਾਂ ਜਾਣੀ ਕਿ sonapur ਦੇ ਵਿੱਚ ਬਹੁਤ ਜਲਦੀ ਹੀ ਇੱਕ ਰੂਮ ਲੈ ਲੈ ਰਹੇ ਹਾਂ, ਜਿੱਥੇ ਆਪਾਂ ਅੰਮ੍ਰਿਤਬਾਣੀ ਦਾ ਪ੍ਰਕਾਸ਼ ਕਰਾਂਗੇ ਔਰ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਕੰਮ ਸਾਂਝਾ ਹੋਣਾ, ਪੂਰਾ ਹੋਣਾ ਹੈ। ਸੋ ਬਾਬਾ ਸਾਹਿਬ ਵੀ ਕਹਿ ਗਏ ਸੀਗੇ ਕਿ ਜਾਣੀ ਕਿ ਇਕੱਠੇ ਹੋ ਕੇ ਹੀ ਆਪਾਂ ਲੜਾਂਗੇ, ਜੇ ਆਪਾਂ ਇਕੱਲੇ ਇਕੱਲੇ ਹੋ ਕੇ ਲੜਾਂਗੇ ਆਪਾਂ ਨੂੰ ਕੁਛ ਫਾਇਦਾ ਨਹੀਂ ਹੋਣਾ। ਇਸ ਕਰਕੇ ਜਿਹੜੇ ਸਾਡੇ ਰੁੱਸੇ ਹੋਏ ਸੰਗਤ ਆ, ਸਾਡੇ ਭਰਾ ਆ, ਕੋਈ ਗੱਲ ਨਹੀਂ, ਵੱਡੇ ਗੱਲਾਂ ਛੋਟੀ ਮੋਟੀਆਂ ਹੋ ਜਾਂਦੀਆਂ। ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਹੈ, ਸਾਰੇ ਸਾਡੇ ਜਿੰਨੇ ਖੜੇ ਆ ਸਾਰਿਆਂ ਵੱਲੋਂ ਬੇਨਤੀ ਹੈ ਕਿ ਆਪਣੇ ਗੁੱਸੇ ਗਿਲੇ ਨੂੰ ਭੁੱਲ ਕੇ, ਛੱਡ ਕੇ ਬਾਬਾ ਸਾਹਿਬ ਦੀ ਸੋਚ ਨੂੰ ਲੈ ਕੇ ਅੱਗੇ ਚੱਲਣਾ, ਆਪਾਂ ਗੁਰੂ ਰਵਿਦਾਸ ਮਹਾਰਾਜ ਦੀ ਸੋਚ ਨੂੰ ਲੈ ਕੇ ਚੱਲਣਾ ਹੈ। ਸੋ।